ਬੀਤੀ ਰਾਤ ਦਿੱਲੀ ਦੇ ਲਾਲ ਕਿਲੇ ਤੋਂ ਹੋਏ ਕਾਰ ਬੰਬ ਧਮਾਕੇ ਤੋਂ ਬਾਅਦ ਪੂਰੇ ਪੰਜਾਬ ਨੂੰ ਹਾਈ ਲਾਈਟ ਤੇ ਰੱਖਿਆ ਗਿਆ ਹੈ ਐਸਐਸਪੀ ਗੁਰਦਾਸਪੁਰ ਅਦਿੱਤਿਅ ਨੇ ਆਪਰੇਸ਼ਨ ਕਾਸੋ ਦੇ ਤਹਿਤ ਗੁਰਦਾਸਪੁਰ ਰੇਲਵੇ ਸਟੇਸ਼ਨ ਦੇ ਚੈਕਿੰਗ ਮੁਹਿੰਮ ਚਲਾਈ ਜੰਮੂ ਜਾਣ ਵਾਲੀਆਂ ਰੇਲ ਗੱਡੀਆਂ ਤੇ ਯਾਤਰੀਆਂ ਦੇ ਸਮਾਨ ਦੀ ਜਾਂਚ ਕੀਤੀ ਗਈ ਸ਼ਹਿਰ ਵਾਸੀਆਂ ਨੂੰ ਪੁਲਿਸ ਨਾਲ ਸਹਿਯੋਗ ਕਰਨ ਦੀ ਅਪੀਲ ਵੀ ਕੀਤੀ ਤੁਹਾਨੂੰ ਜਿੱਦਾਂ ਕਿ ਪਤਾ ਹੋਇਆ ਹੈਗਾ ਕਿ ਪੰਜਾਬ ਪੁਲਿਸ ਵੱਲੋਂ ਲਗਾਤਾਰ ਜਿਹੜਾ ਹੈਗਾ ਜਿਹੜਾ ਹੈਗਾ ਇਹਦੀ ਡੋਮਿਨੇਸ਼ਨ ਜਿਹੜੀ ਐਕਸਰਸਾਈਜ਼ ਉਹ ਕੀਤੀ ਜਾ ਰਹੀ ਹੈਗੀ ਅੰਨੋਸੀ ਸੀਰੀਜ਼ ਤੇ ਅੱਜ ਜਿਹੜਾ ਹੈਗਾ ਅ ਅੱਜ ਰੇਲਵੇ ਸਟੇਸ਼ਨ ਦੀ ਜਿਹੜੀ ਹੈਗੀ ਗੁਰਦਾਸਪੁਰ ਰੇਲਵੇ ਸਟੇਸ਼ਨ ਦੇ ਨਾਲ-ਨਾਲ ਗੁਰਦਾਸਪੁਰ ਜ਼ਿਲ੍ਹੇ ਦੇ ਜਿੰਨੇ ਰੇਲਵੇ ਸਟੇਸ਼ਨ ਹੈਗੇ ਉਹ ਸਾਰੇ ਚੈੱਕ ਕੀਤੇ ਗਏ ਹੈਗੇ ਉੱਥੇ ਬੈਸਟ ਅਫਸਰ ਐਂਡ ਜਿਹੜੇ ਐਸ ਐਚ ਓਸ ਹੈਗੇ ਉਸ ਤੋਂ ਇਲਾਵਾ ਜੜੀ ਸਪੈਸ਼ਲ ਟੀਮਾਂ ਹੈ ਐਸ ਓ ਜੀ ਹੈਗੀ ਸਾਰਿਆਂ ਦੀ ਡਿਊਟੀ ਜਿਹੜੀ ਹੈਗੀ ਲਾਈ ਗਈ ਹੈਗੀ ਇਹਦੇ ਨਾਲ ਹੀ ਜਿਹੜੀ ਹੈਗੀ ਪਪਲ ਜਿਹੜੀ ਐਂਟੀ ਸ਼ਾਪ ਉਹ ਅਸੀਂ ਮਾਰਕੀਟ ਦੇ ਵਿੱਚ ਵੀ ਕਰੇ ਹੈਗੇ ਨਾ ਪਾਰਕਿੰਗਸ ਦੇ ਵਿੱਚ ਵੀ ਕਰੇ ਹੈਗੇ ਉਹ ਸਾਰਾ ਸਾਡੀ ਜਿਹੜੀ ਐਕਸਟੈਂਸਿਵ ਐਕਸਰਸਾਈਜ਼ ਹੈ ਉਹ ਅੱਗੇ ਵੀ ਕੰਟੀਨਿਊ ਹੋਏਗੀ ਪੰਜਾਬ 'ਚ ਲੜੀ ਕੀਤਾ ਗਿਆ ਦਿੱਲੀ ਦੇ ਦੇਖੋ ਜੀ ਇਹਦੇ 'ਚ ਬੜਾ ਹੈਗਾ ਕਿ ਬਾਰਡਰ ਰੀਜਨ ਕਰਕੇ ਜਿਹੜਾ ਹੈਗਾ ਗੁਰਦਾਸਪੁਰ ਹਮੇਸ਼ਾ ਜਿਹੜਾ ਹੈਗਾ ਆ ਆ ਗੁਰਦਾਸਪੁਰ ਪੁਲਿਸ ਹਮੇਸ਼ਾ ਜਿਹੜੀ ਹੈਗੀ ਇਹਦੀ ਡੋਮੀਨੇਸ਼ਨ ਐਕਸਰਸਾਈਜ਼ ਤੇ ਵਿੱਚ ਐਂਡ ਪ੍ਰੋਪਰ ਚੈਕਿੰਗ ਮੇਨਟੇਨ ਕਰਨ ਦੇ ਵਿੱਚ ਜਿਹੜਾ ਹੈਗਾ ਪ੍ਰੋਪਰ ਐਕਟਿਵਿਟੀਡ ਹੈਗੀ ਐਂਡ ਸੀ ਬਾਰਡਰ ਜੇ ਇਹਦੀ ਗੱਲ ਕੀਤੀ ਹੈ ਰਾਤ ਨੂੰ ਕਿੰਨੀ ਚੈਕਿੰਗ ਕੀਤੀ ਹੈ ਬਾਰਡਰ ਦੇਖੋ ਰਾਤ ਨੂੰ ਤੁਸੀਂ ਦੇਖਿਓਗੇ ਰਾਤ ਨੂੰ ਸਾਡੀ ਸਪੈਸ਼ਲ ਲਾਈਨ ਡੋਮੀਨੇਸ਼ਨ ਐਕਸਰਸਾਈਜ਼ ਹੁੰਦੀ ਹੈ 1:30 ਤੋਂ 4:30 ਬਾਰਾਂ ਦੇ ਇਹੋ ਲਾ ਸਾਡੇ ਪੱਖ-ਵੱਖ ਜਿਹੜੀ ਸਪੈਸ਼ਲ ਨਾਕੇ ਵੀ ਲੱਗੇ ਹੈਗੇ ਇਹਦੇ ਚ ਜੋਇੰਟ ਨਾਕ ਬੰਦੀ ਜਿਹੜੀ ਹੈਗੀ ਵੀ ਇਸ ਹਫਤੇ ਨਾਲ ਹੋਏ ਬਾਰਡਰ ਦੀ ਜਨਤੂ